ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਤੇ ਅੱਜ ਦਾ ਬਲੌਗ ਸਾਡਾ ਹੁੰਦਾ ਇੱਥੋਂ ਸ਼ੁਰੂ। ਤੇ ਸੋ ਫਰੈਂਡ, ਸਾਰਿਆਂ ਨੇ ਬਹੁਤ ਬਹੁਤ ਮੈਨੂੰ ਵਧਾਈਆਂ ਦਿੱਤੀਆਂ ਤੇ ਤੁਹਾਨੂੰ ਸਾਰਿਆਂ ਨੂੰ ਸਵਾ ਵਧਾਈਆਂ ਜੀ। ਮਾਲਕ ਤੁਹਾਨੂੰ ਵੀ ਜਲਦੀ ਹੀ ਗੱਡੀਆਂ ਵਾਲੇ ਕਰਦੇ ਜੀ। ਤੇ ਸੋ ਫਰੈਂਡ, ਮੈਂ ਅੱਜ ਗਈ ਸੀਗੀ ਜੀ ਜੈਤੋ, ਮੈਨੂੰ ਕੋਈ ਕੰਮ ਸੀਗਾ ਜੈਤੋ। ਤੇ ਜੈਤੋ ਦੇ ਵਿੱਚ ਨਾ ਮੇਰੇ ਪਿਆਰੇ ਜਿਹੇ ਸਬਸਕ੍ਰਾਈਬ ਸੀਗੇ, ਬਹੁਤ ਹੀ ਪਿਆਰੇ। ਤੇ ਫਰੈਂਡ, ਉਹਨਾਂ ਨੇ ਅਸੀਂ ਘਰੇ ਗਏ, ਉਹਨਾਂ ਨੇ ਸਾਨੂੰ ਘਰੇ ਬੁਲਾਇਆ, ਉਹਨਾਂ ਨੇ ਸਾਡੀ ਇੰਨੀ ਰਿਸਪੈਕਟ ਦਿੱਤੀ ਨਾ। ਸਾਡੀ ਗੱਡੀ, ਮੈਂ ਫਸਟ ਵਾਰੀ ਉਹਨਾਂ ਦੇ ਘਰੇ, ਪਹਿਲੇ ਬੰਦੇ ਉਹੀ ਹੈ ਜਿਨ੍ਹਾਂ ਦੇ ਘਰੇ ਮੈਂ ਗੱਡੀ ਲੈ ਕੇ ਗਈ ਸੀ। ਤੇ ਉਹਨਾਂ ਨੇ ਕੇਕ ਕਟਿੰਗ ਕੀਤਾ। ਮੈਂ ਕਹਿੰਦੀ ਹਾਂ ਜੀ, ਇੰਨਾ ਸਾਨੂੰ ਪਿਆਰ ਦਿੱਤਾ। ਫਰੈਂਡ, ਮੈਨੂੰ ਜੁੱਤੀ ਦਵਾਈ ਭੈਣ ਨੇ ਸਪੈਸ਼ਲ, ਸਾਨੂੰ ਮਾਣ ਸਨਮਾਨ ਵੀ ਦਿੱਤਾ। ਸੋ ਉਹਨਾਂ ਦੇ ਬੇਟੇ ਨੇ ਜੀ ਮੈਨੂੰ ਆਹ ਇੱਕ ਬਣਾ ਕੇ ਦਿੱਤੀ ਹੈ ਚੀਜ਼, ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਦਾ ਸਾਰਾ ਐਡਰੈਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਵੀ ਇਦਾਂ ਦੇ ਫਰੇਮ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਦਿੱਤੇ ਗਏ ਨੰਬਰਾਂ ਤੇ ਸੰਪਰਕ ਜ਼ਰੂਰ ਕਰ ਲਿਓ। ਜੈਤੋ ਹੈ ਜੀ ਉਹਨਾਂ ਦਾ। ਤੇ ਦੇਖੋ ਕਿੰਨੀ ਪਿਆਰੀ ਜਿਹੀ ਚੀਜ਼ ਬਣਾ ਕੇ ਦਿੱਤੀ ਉਹਨਾਂ ਨੇ। ਇਹ ਮੇਰੇ ਲਈ ਸਰਪ੍ਰਾਈਜ਼ ਸੀਗਾ, ਬਹੁਤ ਗੁੱਡ ਲੱਗ। ਤੇ ਸੋ ਫਰੈਂਡ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮੈਂ ਹੁਣ ਚੱਲੀ ਆ ਜੀ ਅਬੋਹਰ, ਮੈਂ ਚੱਲੀ ਆ ਜੀ ਅਬੋਹਰ ਬਾਈ ਬੱਬੂ ਦਕਸ਼ ਬੈਗ ਵਾਲਿਆਂ ਦੇ ਜੀ। ਤੇ ਉੱਥੇ ਆਪਾਂ ਗੱਡੀ ਦਾ ਲੈਣ ਜਾ ਰਹੇ ਆ ਜੀ ਕਵਰ। ਫਿਰ ਬਾਕੀ ਦੇਖਦੇ ਆ ਬਾਈ ਦਾ ਵੀ ਉੱਥੇ ਕੀ ਗੱਲਬਾਤ ਆ, ਕੀ ਨਹੀਂ ਆ। ਤੇ ਆਪਾਂ ਚੱਲੇ ਆ ਜੀ। ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਸੋ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ, ਸਾਰਿਆਂ ਨੂੰ ਦੂਹਰੀਆਂ ਤੀਹਰੀਆਂ ਮੇਰੇ ਵੱਲੋਂ ਵੀ ਵਧਾਈਆਂ ਜੀ। ਤੇ ਮਾਲਕ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਤੇ ਬਸ ਤੁਸੀਂ ਵੀ ਜਵਾਨੀਆਂ ਮਾਣੋ। ਤੇ ਮੈਂ ਇੱਕ ਗੱਡੀ ਲਿਆਂਦੀ ਆ ਜੀ ਤੇ ਤੁਹਾਨੂੰ ਚਾਰ ਚਾਰ ਗੱਡੀਆਂ ਮਿਲਣ ਜੀ। ਸੋ ਬਣੇ ਰਹੋ ਬਲੌਗ ਦੇ ਨਾਲ। ਰਾਹ 'ਚ ਕੋਈ ਵੀ ਗੱਲਬਾਤ ਹੋਈ, ਕੋਈ ਚੀਜ਼ ਹੋਈ ਵਧੀਆ ਜਿਹੀ ਦਿਖਾਉਣ ਵਾਲੀ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਪਾਂ ਆ ਗਏ ਜੀ ਬਾਹਰ ਤੇ ਆਪਾਂ ਬਹਿਣ ਲੱਗੇ ਗੱਡੀ 'ਚ। ਦੇਖਦੇ ਹਾਂ ਵੀ ਸਤਪਾਲ ਨੂੰ ਮੂਹਰੇ ਬਹਾਈਏ। ਚੱਲ ਅੱਜ ਮੇਰਾ ਜੀ ਕਰਦਾ, ਚੱਲ ਸਤਪਾਲ ਹੀ ਮੂਹਰੇ ਬੈਠਾ। ਸੱਤੇ ਨੂੰ ਬਹਾ ਮੂਹਰੇ, ਸੱਤੇ ਨੂੰ ਬਹਾ ਮੂਹਰੇ, ਮੂਹਰੇ ਸੱਤੇ ਨੇ ਬਹਿਣਾ। ਦੇਖੋ, ਸੱਤੇ ਨੂੰ ਬੈਠ। ਚਲੋ ਸਤਪਾਲ ਜੀ ਬੈਠਣਗੇ ਅੱਜ ਮੂਹਰੇ, ਦੋਸਤ ਦੋਸਤ ਹੋ ਗਏ। ਮੈਂ ਫਰੈਂਡ ਪਿੱਛੇ ਬਹਿ ਜਾਂਦੇ, ਚਲੋ ਹਨਾ।
ਪਿੱਛੇ ਮਾਲਕ ਪਿੱਛੇ ਬੈਠਾ ਹੁੰਦਾ, ਅੱਗੇ ਡਰਾਈਵਰ।
ਉਹ ਯਾਰ, ਮੈਨੂੰ ਅੱਗੇ ਬੈਠਣਾ ਵਧੀਆ ਲੱਗਦਾ ਕਿਉਂਕਿ ਏਸੀ ਦੀ ਆਵਾਜ਼ ਆ। ਨਹੀਂ ਨਹੀਂ, ਤੂੰ ਚੱਲ ਯਾਰ, ਮੈਂ ਸਾਰੇ ਮੈਂ ਹੀ ਬਹਿਨੀ ਯਾਰ, ਸੱਤਾ ਬੈਠੂਗਾ ਪਿੱਛੇ। ਤੇ ਆ ਬਹਿ ਗਏ ਆਪਾਂ। ਇਹ ਡਿੱਗੀ। ਪਹੁੰਚ ਗਏ ਆ ਜੀ ਅਬੋਹਰ ਦਕਸ਼ ਬੈਗ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬਾਈ ਦੀ, ਬੱਬੂ ਦੀ।
ਦਬਾ ਕੇ ਲਾ ਦੀਂ ਕਿਤੇ ਓਏ, ਉਤਰੋ ਫਿਰ ਬਾਈ, ਦਬਾ ਕੇ ਲਾਉਣਾ ਗੱਡੀ।
ਦਬਾ ਕੇ ਲਾਉਣੀ ਆ?
ਹਾਂ।
ਕਿਉਂ?
ਉਹ ਫਿਰ ਗੱਡੀ ਦੱਬ ਕੇ ਲਾਉਂਗੇ, ਉਤਰੋ ਹੁਣ ਤੁਸੀਂ, ਭੈਣ ਅੰਦਰ ਬਹਿ ਕੇ ਥੋੜਾ ਕੰਮ ਹੋਣਾ।
ਆ ਖੋਲ ਲਿਆ ਕਰਨਾ ਯਾਰ ਇਹਨੂੰ, ਸਾਲਾ ਇੱਧਰੋਂ ਬੰਦ।
ਸ਼ੀਸ਼ਾ ਚੜਾ ਦੇ ਉਧਰ ਉਹਨਾਂ ਨੇ ਬਾਹਰ।
ਸੋ ਆਪਾਂ ਫਾਈਨਲੀ ਪਹੁੰਚ ਗਏ ਆ ਜੀ, ਦੇਖ ਸਕਦੇ ਦਕਸ਼ ਬੈਗ ਵਾਲਿਆਂ ਦੇ। ਕੀ ਹੋ ਗਿਆ ਹੁਣ?
ਬਸ ਉਹੀ ਤਾਂ ਗੱਲਾਂ ਨੇ। ਬੱਬੂ ਬਾਈ ਦੇ ਪਹੁੰਚ ਗਏ ਜੀ ਆਪਾਂ ਸ਼ਾਪ ਤੇ ਅਬੋਹਰ, ਦੇਖ ਸਕਦੇ ਹੋ ਤੁਸੀਂ। ਇਧਰ ਇੱਕ ਘੜੁੱਕਾ ਆਇਆ ਸੀਗਾ ਬਹੁਤ ਵਧੀਆ ਤੇ ਉਹ ਲੰਘ ਗਿਆ। ਸੋ ਇਹ ਆ ਬਾਈ ਦੀ ਸ਼ਾਪ, ਦਕਸ਼ ਬੈਗ, ਦੇਖ ਸਕਦੇ ਹੋ ਤੁਸੀਂ। ਬਾਈ ਬੱਬੂ ਆਪ ਪਤਾ ਨਹੀਂ ਕਿੱਥੇ ਆ। ਸਤਿ ਸ਼੍ਰੀ ਅਕਾਲ ਜੀ। ਵੀਰਾ ਕਿੱਥੇ ਗਿਆ ਜੀ?
ਆ ਜਾਂਦੇ, ਬੈਠੋ।
ਇਹ ਹੈ ਜੀ ਬਾਈ ਦੀ ਸ਼ਾਪ ਅਬੋਹਰ ਦੇ ਵਿੱਚ, ਦਕਸ਼ ਬੈਗ। ਇਹ ਡੱਕੇ ਵਾਲੀ ਕਾਫੀ ਹੈ। ਇੱਕ ਵੀਡੀਓ ਬਣੀ ਤਾਂ ਸੀਗੀ ਨਾ। ਸੋ ਆ ਜਾਓ ਜੀ, ਜਿਹਨੇ ਡੱਕੇ ਵਾਲੀ ਕੌਫੀ ਪੀਣੀ ਹੈ, ਠੰਡੀ ਠੰਡੀ ਕੂਲ ਕੂਲ ਕੋਲਡ।
ਕੋਈ ਪੀਤਾ ਕਿ ਨਹੀਂ ਪੀਤਾ?
ਸੋ ਹਾਂਜੀ ਫਰੈਂਡ, ਤੇ ਬਨਾਨਾ ਸ਼ੇਕ ਪੀ ਲਿਆ ਆਪਾਂ ਹਨਾ। ਬਾਈ ਬੱਬੂ ਨੇ ਫੋਨ ਕਰਤਾ ਸੀਗਾ।
ਹਾਂ, ਉਦੋਂ ਕਹਿੰਦਾ ਹੁੰਦਾ ਵੀ
ਤੇ ਅਬੋਹਰ ਆ, ਅਬੋਹਰ, ਦਕਸ਼ ਬੈਗ ਬੱਬੂ ਲਿਖਿਆ ਹੋਇਆ ਬਾਹਰ। ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਬਾਈ ਦੀ ਸ਼ਾਪ ਦਿਖਾਇਓ ਮਾੜੀ ਜੀ, ਦਿਖਾਇਓ। ਸਕਦੇ ਹੋ ਕਿੰਨੇ ਘੈਂਟ ਗੱਲਬਾਤ ਆ। ਤੇ
ਉਹ ਤਾਂ ਹੈ ਹੀ ਆ, ਆਪਾਂ ਤਾਂ ਜਾਂਦੇ ਹੀ ਰਹਿੰਦੇ।
ਲੇਡੀਜ਼ ਬੈਗ ਆ ਇੱਥੇ ਖੜ੍ਹ ਜਾ, ਮੈਂ ਕੁੱਕੀ ਨੂੰ ਆਵਾਜ਼ ਮਾਰ। ਲੈ ਵੀ ਕੁੱਕੀ, ਲੈ ਵੀ ਕੁੱਕੀ, ਕਮੈਂਟ ਕਰ ਗਏ। ਇਧਰੋਂ ਪਰਸ ਪਸੰਦ ਕਰ ਕਿਹੜਾ ਲੈਣਾਗਾ, ਕਮੈਂਟਾਂ 'ਚ ਦੱਸ ਦੀਂ ਕਿਹੜਾ ਲੈਣਾ, ਤੇ ਬਾਅਦ 'ਚ ਫਿਰ ਮੈਂ ਸਪੈਸ਼ਲ ਆਉਂਗੀ ਤੇਰੇ ਵਾਸਤੇ ਲੈਣ ਵਾਸਤੇ।
ਹਾਂ, ਤੁਸੀਂ ਜਦੋਂ ਰਿਵਿਊ ਨਹੀਂ ਰੱਖੀ, ਆਪਰੇਟਰ ਰੱਖੂ ਤਾਂ ਪਹਿਲਾਂ ਕਰਨਾ ਆਪਣੀ ਨੌਕਰੀ।
ਉਹ ਕਹਿੰਦਾ ਮੈਂ ਆ ਗਿਆ। ਸੋ ਆਪਾਂ ਬਾਈ ਦੇ ਘਰੇ ਆਏ ਜੀ, ਬਾਈ ਦਾ ਘਰ ਨਵਾਂ ਤਿਆਰ ਹੋ ਰਿਹਾ, ਬਾਈ ਬੱਬੂ ਦਾ, ਬੈਗ ਵਾਲੇ ਦਾ, ਅਬੋਹਰ ਦੇ ਵਿੱਚ। ਸੋ ਆ ਜਾਓ ਜੀ, ਦੇਖਦੇ ਹਾਂ ਅੰਦਰ ਕੀ ਗੱਲਬਾਤ ਆ। ਬਹੁਤ ਸੋਹਣਾ, ਬਹੁਤ ਸੋਹਣਾ। ਸਾਡੇ ਬਾਈ ਦਾ ਘਰ ਦੇਖ ਸਕਦੇ ਹੋ, ਬਹੁਤ ਸੋਹਣਾ ਹੈ।
ਵੀ ਇੰਟਰਫੇਰੈਂਸ ਨਾ ਹੋਵੇ, ਪਿੰਡ ਦਾ ਮਾਹੌਲ ਆ, ਉਸ ਹਿਸਾਬ ਤੇ ਹੋਵੇ।
ਬਹੁਤ ਸੋਹਣਾ, ਬਹੁਤ।
ਤੇ ਉਧਰ ਵਾਲਾ ਜਿਵੇਂ ਸਾਡਾ ਸੋਫਾ।
ਭਰਾ ਵਾਸਤੇ ਲਿਆਏ ਆਪਾਂ ਜੀ ਬਰਫੀ, ਠੀਕ ਹੈ। ਤੇ ਬਾਈ ਕਿਤੇ ਬਾਹਰ ਗਏ ਲੱਡੂ ਲੈ ਕੇ ਆਇਆ, ਮੈਂ ਕਿਤੇ ਬਰਫੀ ਲੈਤੀ ਸੀ।
ਲੱਡੂ ਆ, ਲੱਡੂ।
ਸੋ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ, ਬਾਈ ਦਾ ਘਰ ਪਿਆ, ਬਹੁਤ ਸੋਹਣਾ ਪੈ ਰਿਹਾ ਹੈਗਾ, ਦੋ ਥਾਂ ਤੇ ਪੈ ਰਿਹਾ। Thank you, thank you, ਧੰਨਵਾਦ। ਬੈਗ ਦੇਖਦੇ ਹਾਂ ਜੀ ਆਪਾਂ ਹਨਾ। ਪਹਿਲਾਂ ਵੀ ਵੀਰੇ ਨੇ ਮੈਨੂੰ ਘਰੇ ਗਿਫਟ ਭੇਜਿਆ ਸੀਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹਨਾ। ਤੇ ਬਹੁਤ ਸੋਹਣਾ ਸੀਗਾ ਤੇ ਹੁਣ ਵੀ ਮੈਂ ਥੋੜਾ ਦੇਖ ਲਿਆ। ਵਾਹ, ਕੀ ਬਾਤ ਹੈ।
ਸਾਈਜ਼ ਦੇਖ ਲਓ, ਸਾਈਜ਼ ਦੱਸੋ, ਠੀਕ ਹੈ?
ਹਾਂ, ਸਾਈਜ਼ ਤਾਂ ਠੀਕ ਹੈ ਜੀ, ਛੋਟਾ ਹੀ ਚਾਹੀਦਾ। ਹਾਂਜੀ, ਹਾਂਜੀ।
ਆਹ ਵਾਲੀ ਸਾਈਜ਼ ਸਹੀ ਹੈ?
ਹਾਂ।
ਫਿਰ ਆਹ ਲੈ ਲਓ।
ਓ ਮਾਈ ਗੌਡ।
ਵਧੀਆ ਕੁਆਲਿਟੀ ਆ।
ਇਹ ਹੱਥ 'ਚ ਫੜ ਕੇ ਜਾਣਾ ਪਿਆ ਨਾ।
ਨਾ ਨਾ, ਬੈਲਟ ਵੀ ਹੈਗੀ ਹੈ।
ਅੱਛਾ।
ਦੋਨੇ ਕੰਮ ਦੀ ਹੋਊਗਾ ਤੁਹਾਨੂੰ। ਨਹੀਂ ਹਾਂ, ਮਤਲਬ ਵੈਸੇ ਹੱਥ 'ਚ ਹੀ ਫੜ ਸਕਦੇ ਹੋ।
ਇਹ ਚ ਕਲਰ ਹੋਰ ਹੈ ਨਹੀਂ ਕੋਈ?
ਆਏ ਮੰਮੀ, ਆ ਤਾਂ ਹੈ।
ਆ ਕੇ ਜੀ ਗੱਲ ਸਿਲੈਕਟ ਹੋ ਗਿਆ ਜੀ।
ਆ ਲੈ
ਆਹ ਵਾਲਾ ਲੈ ਲਿਆ ਆਪਾਂ, ਬਹੁਤ ਘੈਂਟ ਆ। ਓ ਮਾਈ ਗੌਡ, ਦੇਖੋ ਗੁੱਲੂ ਨੂੰ ਵੀ ਮਿਲ ਗਿਆ। ਤੇ ਗੁੱਲੂ ਨੂੰ ਇੱਕ ਬੈਗ ਦੇਖੋ, ਸਕੂਲ ਬੈਗ, ਤੇ ਬਹੁਤ ਸੋਹਣਾ ਜੀ। ਅਬੋਹਰ ਹੈਗਾ ਬਾਈ ਦਾ।
ਇਹ ਆਪਣਾ ਲੱਡੂ ਆ ਗਿਆ, ਆਹ ਆਪਣਾ ਲੱਡੂ ਆ ਗਿਆ ਜੀ।
ਹਾਂਜੀ, ਤੇ ਆਹ ਸਾਡੇ ਲੱਡੂ ਜੀ ਆ ਗਏ ਜੀ। ਲੱਡੂ ਗੋਪਾਲ ਸਾਡੇ ਬਹੁਤ ਉਹ ਹੈ ਜੀ, ਸ਼ਰਾਰਤੀ ਹੈਗੇ। ਤੇ ਸਾਰਾ ਅਸੀਂ ਤਾਂ ਬਾਈ ਦਾ ਘਰ ਘੁੰਮ ਕੇ ਆਏ ਆ, ਬਹੁਤ ਸੋਹਣਾ ਗਾ, ਗੱਲਬਾਤ ਬਹੁਤ ਸਹੀ ਹੈ ਜੀ।
ਹੋਰ ਦੇਵਾ ਕੱਲਾ ਕਿ ਉਹ ਚ?
ਖਾਣ ਪੀਣ ਚ ਤਿੰਨ ਜੁੰਡੇ ਆ ਜੀ, ਤੁਸੀਂ ਦੇਖ ਸਕਦੇ ਹੋ। ਅਗਲਾ ਗੋਲ ਗੋਲ ਆ ਜੀ ਰਸਗੁੱਲੇ।
ਮੰਮੀ ਦਾ ਸੋਹਣਾ ਨਹੀਂ, ਮੇਰਾ ਸੋਹਣਾ ਪਿੰਕ ਕਲਰ ਫੇਵਰੇਟ।
ਸੋ ਵੀਰੇ ਨੇ ਬਹੁਤ ਰਿਸਪੈਕਟ ਦਿੱਤੀ, ਬਹੁਤ ਸੇਵਾ ਕੀਤੀ ਜੀ। ਪਹਿਲਾਂ ਅਸੀਂ ਡੱਕੇ ਵਾਲਾ ਉਹ ਪੀਤਾ, ਬਨਾਨਾ ਸ਼ੇਕ।
ਮੈਨੂੰ ਚਾਹ ਕਲਰ ਮਿਲ ਜੂਗਾ।
ਮੈਂ ਚੱਲੀ।
ਗੁੱਲੂ, ਉਹ ਵੀ ਪਸੰਦ ਆ। ਆਹ ਲੈ ਲੈ ਗੁੱਲੂ, ਇਹ ਸੋਹਣਾ ਹੈਗਾ। ਆਹ ਸੋਹਣਾ ਹੈਗਾ, ਹਾਂ, ਆਹ ਦੇ ਦਿਓ, ਆਹ ਦੇ ਦਿਓ ਅੰਕਲ ਜੀ।
ਸੋਹਣਾ।
ਕਿਹੜਾ? ਉਹ ਸੋਹਣਾ ਨਾ?
ਯਾਰ ਇਹ ਪਾਪਾ
ਹਾਂਜੀ।
ਸਿੰਪਲ ਜਿਹਾ ਹੈਗਾ, ਸਿੰਪਲ ਜਿਹਾ ਕਲਰ ਹੈ।
ਅੱਜ ਇਹਦੇ ਵਿੱਚ ਚਾਹ ਤਾਰ ਦੋ ਪਰ
ਤੇ ਇੱਧਰ ਜੀ ਕਾਲੇ ਰੰਗ ਦੀ ਕੋਕੋ ਕੋਲਾ, ਜਿਹਨੂੰ ਗੋਲੀ ਵਾਲਾ ਬੱਚਾ ਖਾਂਦਾ ਫਰੈਂਡ।
ਕੁਛ ਪਾਇਆ ਨਹੀਂ ਇਹਦੇ ਵਿੱਚ। ਆ ਤਾਰ ਦੀ
ਇਹ ਆਪਣਾ ਇਹਦਾ ਆਪਣਾ ਇਹ ਹਰਪ੍ਰੀਤ ਹੈ ਆਪਣਾ।
ਹਰਪ੍ਰੀਤ।
ਫਰਨੀਚਰ ਦਾ ਕੰਮ ਕਰਾਉਣਾ ਨਾ ਕਿਸੇ ਨੇ ਵੀ।
ਹਾਂਜੀ, ਤੇ ਆ ਮੁੰਡੇ ਨੂੰ ਸੀਗਾ ਸੰਪਰਕ ਕਰ ਲਿਓ ਫਰੈਂਡ, ਠੀਕ ਆ। ਬਾਕੀ ਨੰਬਰ ਬੋਲ ਦੇ ਵੀ ਉਹਦਾ।
ਤੇ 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 ਤੇ
90566 ਪੂਰਾ 777।
ਹਾਂ, ਤੇ ਹੁਣ ਇਹਨੂੰ ਫੋਨ ਕਰਨੇ ਆ, ਠੀਕ ਆ, ਮੈਨੂੰ ਕਿਸੇ ਨੇ ਨਹੀਂ ਕਰਨੇ, ਇਹਨਾਂ ਨੂੰ ਫੋਨ ਕਰਨੇ ਆ।
ਅਬੋਹਰ ਏਰੀਏ 'ਚ।
ਅਬੋਹਰ ਏਰੀਏ 'ਚ।
ਬਸ ਤੂੰ ਕਹਿੰਦਾ ਮਸ਼ਹੂਰ ਹੋਣਾ।
ਅੱਜ ਆਪਾਂ ਆਏ ਆ ਜੀ ਅਬੋਹਰ ਬਾਈ ਕੋਲੇ, ਬਾਈ ਬੱਬੂ ਬੈਗ ਹਾਊਸ ਕੋਲੇ। ਤੇ ਇਹਨਾਂ ਨੇ ਬਾਈ ਨੇ ਆਪਾਂ ਨੂੰ ਆਹ ਗੱਡੀ ਦਾ ਕਵਰ ਬਣਾ ਕੇ ਦਿੱਤਾ ਜੀ, ਬਹੁਤ ਸੋਹਣਾ ਲੱਗਿਆ ਮੈਨੂੰ ਤਾਂ। ਤੇ ਫਰੈਂਡ ਮੈਨੂੰ ਬਾਈ ਨੇ ਆਹ ਦੇਖੋ ਪਰਸ ਵੀ ਦਿੱਤਾ। ਤੇ ਸੋ ਬਹੁਤ ਬਹੁਤ ਮੁਬਾਰਕ ਭਰਾ ਨੂੰ, ਦਿਲੋਂ thanks ਆ, ਧੰਨਵਾਦ ਆ ਵੀਰੇ ਨੇ ਮੈਨੂੰ ਬਣਾ ਕੇ। ਜੇਕਰ ਤੁਸੀਂ ਵੀ ਏਦਾਂ ਦੇ ਗੱਡੀਆਂ ਦੇ ਕਵਰ ਬਣਵਾਉਣਾ ਚਾਹੁੰਦੇ ਹੋ ਤਾਂ ਅਸੀਂ ਬਾਈ ਦਾ ਉੱਤੇ ਨੰਬਰ ਦੇਵਾਂਗੇ, ਅਬੋਹਰ ਹੈ ਇਹਨਾਂ ਦੀ ਸ਼ਾਪ। ਤੇ ਤੁਸੀਂ ਜਿੱਦਾਂ ਦੇ ਮਨ ਚਾਹੁੰਦੇ ਬਣਵਾ ਸਕਦੇ ਹੋ ਆਪਦੀ ਗੱਡੀ ਦਾ, ਉਹ ਦੱਸ ਕੇ ਵੀ ਆਪਣੇ ਕੋਲੇ ਕਿਹੜੀ ਗੱਡੀ ਆ। ਤੇ ਸੋ ਅੱਗੇ ਬਾਈ ਜੀ ਬੋਲਣਗੇ, ਬੋਲ ਦੋ ਕੁਛ।
ਧੰਨਵਾਦ, ਧੰਨਵਾਦ ਜੀ, ਪਹਿਲਾਂ ਤਾਂ ਵਧਾਈਆਂ ਹੋਣ ਅੰਕਲ ਨੂੰ ਗੱਡੀ ਦੀਆਂ ਜੀ, ਬਹੁਤ ਬਹੁਤ ਪਰਮਾਤਮਾ ਸਾਰਿਆਂ ਨੂੰ
ਹਾਂਜੀ ਹਾਂਜੀ, ਸਾਰਿਆਂ ਨੂੰ, ਸਾਰਿਆਂ ਨੂੰ thank you ਜੀ, thank you. ਤੇ ਵੀਰੇ ਨੇ ਆਪਾਂ ਨੂੰ ਸਪੈਸ਼ਲੀ ਬੁਲਾਇਆ ਸੀਗਾ ਜੀ, ਤੇ ਵੀ ਤੁਸੀਂ ਆਇਓ ਗੱਡੀ ਲੈ ਕੇ ਤੇ ਆਪਾਂ ਬਣਾ ਕੇ ਦੇਵਾਂਗੇ ਜੀ।
ਧੰਨਵਾਦ ਤੁਹਾਡਾ ਸਾਡੇ ਕੋਲ ਆਉਣ ਵਾਸਤੇ।
ਤੇ ਸੋ ਫਰੈਂਡ ਬਹੁਤ ਖੁਸ਼ੀ ਆ ਮਨ ਨੂੰ।
ਤੇ ਬਹੁਤ ਵਧੀਆ ਲੱਗਿਆ। Thank you, ਧੰਨਵਾਦ। ਚੱਲ ਪਏ ਜੀ ਅਬੋਹਰ ਤੋਂ ਘਰੇ ਵਾਪਸੀ, ਠੀਕ ਹੈ ਜੀ। ਬਾਈ ਨੇ ਬਹੁਤ ਇੱਜ਼ਤ ਦਿੱਤੀ। ਤੇ ਜੇਕਰ ਤੁਸੀਂ ਵੀ ਇੱਥੋਂ ਕੋਈ ਬੈਗ ਤਿਆਰ, ਸਕੂਲ ਵਾਲੇ ਬੈਗ ਵੀ ਮਿਲਦੇ ਆ, ਲੇਡੀਜ਼ ਪਰਸ ਵੀ ਆ ਵੀਰੇ ਕੋਲੇ, ਬਾਕੀ ਸੀਟ ਕਵਰ, ਜੋ ਕੁਝ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋ, ਬਹੁਤ ਵਧੀਆ ਬਾਈ ਦਾ ਕੰਮ ਹੈਗਾ, ਅਬੋਹਰ ਹੈਗਾ। ਤੇ ਮੈਂ ਮੁੰਡੇ ਨੂੰ ਕਹੂੰਗੀ, ਕੈਮਰਾਮੈਨ ਨੂੰ, ਮਾੜਾ ਜਿਹਾ ਸ਼ਾਪ ਦਾ ਨਾ ਇਧਰੋਂ ਨਾਮ ਦਿਖਾ ਦਿਓ, ਇੱਧਰ ਵੀ ਆ ਵੇ। ਲਕਸ਼ ਬੈਗ।
ਜਾਣਾ ਹੋਵੇ ਨਾ ਤੇ ਐਂ ਦੀ ਜਾਇਓ।
ਸੋ ਹਾਂਜੀ ਫਰੈਂਡ, ਆਪਾਂ ਘਰੇ ਪਹੁੰਚ ਗਏ ਆ। ਬਾਈ ਬੱਬੂ ਹਨਾ, ਗਏ ਸੀ ਆਪਾਂ ਅਬੋਹਰ ਬਾਈ ਬੱਬੂ ਦੇ, ਤੇ ਬਾਈ ਬੱਬੂ ਕਿਆਂ ਨੇ ਬਹੁਤ ਸੇਵਾ ਕੀਤੀ, ਬਹੁਤ ਰਿਸਪੈਕਟ ਦਿੱਤੀ ਸਾਨੂੰ ਬਹੁਤ ਜ਼ਿਆਦਾ। ਤੇ ਉਹਦੇ ਘਰ ਵਾਲੀ ਨੇ ਸਾਨੂੰ ਸੂਟ ਦਿੱਤਾ, ਚਾਦਰ ਦਿੱਤੀ ਹਨਾ, ਤੇ ਮੇਰੀ ਬੇਟੀ ਨੂੰ ਦਿੱਤਾ ਸਮਾਨ ਉਹਨਾਂ ਨੇ। ਬਾਕੀ ਖਾਣ ਪੀਣ ਵਧੀਆ ਸੀਗਾ, ਗੱਲਬਾਤ। ਤੇ ਉਹ ਕੈਨੇਡਾ ਤੋਂ ਪਾਰਸਲ ਆਇਆ ਸੀਗਾ। ਗੁੱਲੂ ਜਾ ਦਿਖਾਈਂ ਪਾਰਸਲ ਵਾਲਾ ਡੱਬਾ, ਭੱਜ ਕੇ ਲਿਆ। ਤੇ ਕੈਨੇਡਾ ਤੋਂ ਭੈਣ ਦਾ ਪਾਰਸਲ ਆਇਆ ਸੀ, ਭੈਣ ਨੇ ਸਾਨੂੰ ਭੇਜਿਆ ਬਹੁਤ ਕੁਛ। ਆ ਬਾਹਰ ਪਿਆ। ਤੇ ਅੱਜ ਪਹੁੰਚਿਆ ਸਾਡੇ ਕੋਲੇ, ਕੈਨੇਡਾ ਤੋਂ ਆਇਆ ਸੀ। ਭੈਣ ਨੇ ਮੇਰੀ ਗੁੜੀਆ ਵਾਸਤੇ ਕੱਪੜੇ ਭੇਜੇ, ਸੋਹਣੇ ਸੋਹਣੇ ਸੂਟ, ਤੇ ਮੇਰੇ ਵਾਸਤੇ ਸੂਟ ਭੇਜਿਆ। ਡੱਬਾ ਸੁੱਟਤਾ। ਚਲੋ ਕੋਈ ਗੱਲ ਨਹੀਂ ਫਰੈਂਡ, ਅਸੀਂ ਸਮਾਨ ਕੱਢ ਲਿਆ ਸੀਗਾ ਤੇ ਉਹਦੇ ਵਿੱਚ ਕੱਪੜੇ ਭੇਜੇ ਭੈਣ ਨੇ ਆਪਦਾ ਪਿਆਰ। ਇੱਕ ਦਿਖਾਈਂ ਮਾੜਾ ਜਿਹਾ, ਕਾਕਾ ਲਿਆ ਕੇ ਦਿਖਾਈਂ ਸੱਤੇ, ਮਾੜਾ ਜਿਹਾ ਦਿਖਾ ਦਈਏ। ਸੋ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਭੈਣ ਨੇ ਕੀ ਕੀ ਭੇਜਿਆ ਸੀਗਾ ਜੀ। ਤੇ ਭੈਣ ਕੈਨੇਡਾ ਵਾਲੀਏ, ਲਵ you ਆ ਬਹੁਤ ਸਾਰਾ। ਤੇ ਇੱਧਰ ਇਹਦੇ ਵਿੱਚ ਕੱਪੜੇ ਲੱਤੇ ਮੇਰੀ ਗੁੱਲੂ ਦੇ ਆ। ਤੇ ਆਹ ਦੇਖੋ ਜੀ ਕੈਨੇਡਾ ਤੋਂ, ਵਾਓ, ਕੈਨੇਡਾ ਵਾਲਿਆਂ ਦੇ ਇਹ ਦੇਖੋ ਮੇਰੀ ਭੈਣ ਨੇ ਭੇਜਿਆ ਜੀ, ਬਹੁਤ ਸਾਰਾ ਪਿਆਰ ਭੇਜਿਆ ਭੈਣ ਨੇ। ਇਹ ਨਿੱਕਾ ਜਿਹਾ ਮੁੰਨਾ ਕਾਕਾ ਮੇਰਾ ਸੋਹਣਾ ਸੋਹਣਾ ਭੇਜਿਆ। ਤੇ ਬਾਕੀ ਕੀ ਕਹਿੰਦੇ ਆ, ਦਿਖਾਨੀ ਤੁਹਾਨੂੰ ਮੈਂ। ਤੇ ਇੱਧਰ ਦੇਖੋ ਜੀ, ਸਾਨੂੰ ਬਾਈ ਨੇ ਦਿੱਤੇ, ਉਹਨੇ ਬੈਗ ਦਿੱਤੇ ਬਾਈ ਨੇ, ਬੱਬੂ ਬਾਈ ਨੇ ਮੈਨੂੰ ਪਰਸ ਦੇਖੋ ਕਿੱਡਾ ਘੈਂਟ ਦਿੱਤਾਗਾ। ਪਰਸ ਬਹੁਤ ਘੈਂਟ ਆ। ਬੱਬੂ ਵੀਰਾ ਬਹੁਤ ਹੀ ਚੰਗਾ, ਅਬੋਹਰ ਵਾਲਾ ਬੱਬੂ ਬੈਗ। ਤੇ ਜੇਕਰ ਤੁਸੀਂ ਵੀ ਹਨਾ, ਤੇ ਆਹ ਸਵੇਰੇ ਮੈਂ ਉੱਥੇ ਗਈ ਸੀਗੀ ਜੀ, ਤੁਹਾਨੂੰ ਦਿਖਾਈ ਦਿੱਤੀ ਸੀ ਮੈਂ, ਮੈਨੂੰ ਬਹੁਤ ਪਸੰਦ ਆਈ, ਬਹੁਤ ਘੈਂਟ ਪਿਆਰੀ ਬਣਾਈ ਆ। ਤੇ ਜੇਕਰ ਤੁਸੀਂ ਵੀ ਬਣਾਉਣੀ ਆ ਹਨਾ, ਤੇ ਮੈਂ ਇੰਸਟਾਗ੍ਰਾਮ ਤੇ ਇੱਕ ਰੀਲ ਪਾਈ ਹੋਈ, ਉਹਦੇ ਪਿੱਛੇ ਮੁੰਡੇ ਦਾ ਨੰਬਰ ਆ, ਸਾਰਾ ਕੁਝ। ਤੇ ਆਹ ਮੇਰੀ ਗੋਲੂ ਨੂੰ ਪਰਸ ਦਿੱਤਾ। ਤੇ ਬਹੁਤ ਸਾਰਾ ਲਵ you ਆ ਜਿਨ੍ਹਾਂ ਨੇ ਸਾਨੂੰ ਇੰਨੇ ਗਿਫਟ ਭੇਜੇ। ਤੇ ਬਾਕੀ ਕੀ ਕਹਿੰਦੇ ਹੈਗੇ, ਅਸੀਂ ਖੋਲ ਲਿਆ, ਓਪਨਿੰਗ ਕਰ ਲਈ ਸੀਗੀ ਉਹਦੀ ਕੈਨੇਡਾ ਵਾਲੇ ਪਾਰਸਲ ਦੀ। ਤੇ ਆਹ ਦੇਖੋ ਜੀ, ਇਹਦੇ ਵਿੱਚ ਆ, ਅਸੀਂ ਇਹਦੇ ਚ ਪਾਤਾ ਉਹ ਸਾਰਾ ਸਮਾਨ।
ਮੈਂ ਇੱਕ ਕੱਪੜਾ ਖਾ
ਤੇ ਬਹੁਤ ਸਮਾਨ ਆਇਆ ਇਹਦੇ ਵਿੱਚ। ਦਸਤਾਨੇ ਵੀ ਭੇਜੇ ਆ ਭੈਣ ਨੇ, ਜਰਾਬਾਂ ਵੀ ਬਾਹਰੋਂ ਭੇਜੀਆਂ। ਬਾਕੀ ਬਾਹਲੇ ਸੋਹਣੇ ਕੈਨੇਡਾ ਵਾਲੇ ਕੱਪੜੇ ਭੇਜੇ ਆ। ਤੇ ਮੈਂ ਇੱਕ ਗੱਲ ਹੋਰ ਆ, ਮੇਰਾ ਦਿਖਾਈਂ ਗੁੱਲੂ ਭੱਜ ਕੇ, ਮੇਰਾ ਹੋ ਲਿਆ ਮੇਰੀ ਕੈਪਰੀ ਤੇ ਉਹ ਆਹ ਪਈ।
ਤੇ ਸੋ ਮੈਨੂੰ ਵੀ ਭੈਣ ਨੇ ਭੇਜਿਆ, ਬਹੁਤ ਅੱਛਾ ਸਮਾਨ ਲੱਗਿਆ ਮੈਨੂੰ ਯਾਰ। ਇਹ ਦੇਖੋ, ਆਹ ਦੇਖੋ ਜੀ, ਇਹ ਕੈਪਰੀ ਆ। ਹੁਣ ਆਪਾਂ ਪੈਣ ਲੱਗੇ ਦੇਖਦੇ ਆਂ, ਪਾਵਾਂਗੇ ਇਹਨਾਂ ਨੂੰ ਜੀ। ਇਹ ਨਾਈਟ ਹੈਗੀ ਵੀ, ਨਾਈਟ ਸੂਟ ਹੈਗਾ, ਬਹੁਤ ਪਿਆਰਾ ਹੈਗਾ ਭੈਣੇ। ਪੋਲੇ ਪੋਲੇ ਕੱਪੜੇ ਭੇਜੇ ਆ ਮੇਰੀ ਭੈਣ ਨੇ। ਤੇ ਸੋ ਆਹ ਦੇਖੋ ਜੀ, ਬਾਈ ਨੇ ਕੀ ਕਹਿੰਦੇ ਹੈਗੇ, ਬੱਬੂ ਦਕਸ਼ ਨੇ ਵੀ ਸਾਨੂੰ ਅੱਜ ਬਹੁਤ ਪਿਆਰ ਦਿੱਤਾ। ਮੇਰੀ ਗੱਡੀ ਨੂੰ ਸੀਟ ਕਵਰ ਦਿੱਤਾ, ਮੈਟ ਦਿੱਤੇ ਨੀਚੇ ਹਨਾ ਵਿਛਾਉਣ ਵਾਲੇ। ਤੇ ਜੇਕਰ ਤੁਸੀਂ ਵੀ ਇਹ ਬਣਵਾਉਣਾ ਚਾਹੁੰਦੇ ਆ, ਚਾਹੇ ਤੁਸੀਂ ਸਕੂਲ ਬੈਗ ਲੈਣੇ ਹੋ, ਚਾਹੇ ਤੁਸੀਂ ਆਹ ਪਰਸ ਲੈਣੇ ਆ ਹਨਾ, ਆਪਾਂ ਭੈਣਾਂ ਨੂੰ ਪਰਸਾਂ ਦੀ ਬਾਹਲੀ ਉਹ ਹੁੰਦੀ ਆ, ਤੇ ਤੁਸੀਂ ਵੀਰੇ ਤੋਂ ਲੈ ਸਕਦੇ ਹੋਗੇ। ਅਬੋਹਰ ਉਹਨਾਂ ਦੀ ਸ਼ਾਪ ਹੈਗੀ। ਤੇ ਬਾਕੀ ਇੰਸਟਾਗ੍ਰਾਮ ਤੇ ਅਸੀਂ ਰੀਲ ਪਾਵਾਂਗੇ ਉਹਨਾਂ ਦੀ ਕੋਲੈਬ ਕਰਕੇ, ਬਾਕੀ ਤੁਸੀਂ ਉੱਥੋਂ ਹਨਾ ਨੰਬਰ ਤੇ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋਗੇ। ਤੇ ਬਾਕੀ ਕੈਨੇਡਾ ਵਾਲੀ ਭੈਣੇ, ਮੇਰੇ ਕੋਲ ਨਾ ਲਫ਼ਜ਼ ਹੈ ਨਹੀਂ, ਮੈਂ ਤੁਹਾਨੂੰ ਕੀ ਸੱਚੀ ਬੋਲਾਂ ਕੀ ਨਹੀਂ ਬੋਲਾਂ। ਤੁਸੀਂ ਇੰਨਾ ਮੈਨੂੰ ਪਿਆਰ ਦਿੱਤਾ ਤੇ ਮੇਰੀ ਗੱਡੀ ਦੀਆਂ ਇੰਨੀਆਂ ਮੈਨੂੰ ਵਧਾਈਆਂ ਦਿੱਤੀਆਂ ਲੋਕਾਂ ਨੇ, ਸਾਰਿਆਂ ਨੇ, ਮੇਰੇ ਭੈਣ ਭਰਾਵਾਂ ਨੇ ਬਹੁਤ। ਮੇਰਾ ਧਰਤੀ ਪੈਰ ਹੀ ਨਹੀਂ ਲੱਗੀ ਜਾਂਦਾ ਹੈਗਾ। ਤੇ ਕੀ ਕਹਿੰਦੇ ਆ, ਇੰਨਾ ਪਿਆਰ ਉਧਰੋਂ ਮਿਲੀ ਜਾਂਦਾ, ਇੰਨਾ ਪਿਆਰ ਸਾਨੂੰ ਘਰੇ ਭੇਜੀ ਜਾਂਦੇ ਆ ਭੈਣ ਭਰਾ। ਤੇ ਬਹੁਤ ਰਿਸਪੈਕਟ ਹੈ ਜੀ ਤੁਹਾਡੀ, ਦਿਲੋਂ ਰਿਸਪੈਕਟ ਆ ਮੇਰੀ ਜਿੰਨੀ ਵੀ YouTube family ਆ, ਤੇ ਲਵ you ਆ ਸਾਰਿਆਂ ਨੂੰ। ਤੇ ਆਹ ਬਾਈ ਦਾ ਉਹ ਆ ਜੀ, ਦਕਸ਼ ਹਾਊਸ, ਦਕਸ਼ ਬੈਗ ਆ ਸ਼ਾਇਦ ਐਦਾਂ ਕਰਕੇ ਅਬੋਹਰ। ਤੇ ਬਾਈ ਪੂਰਾ ਫੇਮਸ ਆ ਉੱਥੇ, ਬਾਈ ਬੱਬੂ ਉਹਦਾ ਨਾਮ। ਤੇ ਹਾਂਜੀ ਬੋਲੋ। ਸੋ ਪਰਸ ਮੈਂ ਦਿਖਾਤਾ ਜੀ, ਪਰਸ ਬਹੁਤ ਘੈਂਟ ਆ ਤੇ ਤੁਸੀਂ ਵੀ ਜ਼ਰੂਰ ਮੰਗਵਾਇਓ। ਸੋ ਠੀਕ ਹੈ ਜੀ, ਤੇ ਉਹ ਆਪਣੀ ਗੱਡੀ ਅੰਦਰ ਲੱਗ ਰਹੀ ਆ। ਹਾਂਜੀ, ਤੇ ਆਹ ਦੇਖੋ ਜੀ, ਸਾਰੇ ਭੈਣ ਭਰਾ ਕਮੈਂਟ ਕਰ ਰਹੇ ਸੀ ਤੁਹਾਡੀ ਬਲੈਰੋ ਗੱਡੀ, ਤੇ ਉਹ ਦੇਖੋ ਬਲੈਰੋ ਵੀ ਆਪਣੀ ਉਹ ਖੜੀ ਹੈ ਜੀ, ਤੇ ਆਹ ਵੀ ਆਪਣੀ ਗੱਡੀ ਆ ਗਈ ਜੀ ਬਲੈਨੋ। ਤੇ ਸੋ ਸਾਰੇ ਭੈਣ ਭਰਾ ਪੁੱਛੀ ਜਾਂਦੇ ਸੀ ਨਾ ਵੀ ਤੁਹਾਡੀ ਦੂਜੀ ਗੱਡੀ, ਦੂਜੀ ਉਹ ਖੜੀ ਹੈ ਜੀ। ਤੇ ਪਹਿਲੇ ਨੰਬਰ ਵਾਲੀ ਆਹ ਖੜੀ ਹੈ, ਦੂਜੇ ਨੰਬਰ ਵਾਲੀ ਉਹ। ਅਸੀਂ ਘਰੋਂ ਚੀਜ਼ ਗਵਾਉਣੀ ਨਹੀਂ ਜੀ, ਘਰੇ ਚੀਜ਼ ਬਣਾਉਣੀ ਆ। ਇਹ ਗੱਡੀ ਹੋਰ ਆ ਸਕਦੀ ਹੈ ਗੱਡੀ, ਪਰ ਘਰੋਂ ਗੱਡੀ ਕੋਈ ਜਾ ਨਹੀਂ ਸਕਦੀ। ਠੀਕ ਹੈ ਜੀ। ਤੇ ਸੋ ਤੁਹਾਨੂੰ ਬਹੁਤ ਬਹੁਤ, ਤੇ ਬੱਬੂ ਬਾਈ ਦੀ ਵਾਈਫ ਨੇ ਵੀ ਸਾਨੂੰ ਪਿਆਰ ਦਿੱਤਾ, ਸਾਨੂੰ ਕੱਪੜੇ ਲੱਤੇ ਦਿੱਤੇ, ਆਪਦਾ ਘਰ ਦਿਖਾਇਆ, ਤੁਸੀਂ ਦੇਖ ਹੀ ਲਿਆ ਹੋਊਗਾ ਉਹਦਾ ਘਰ। ਤੇ ਸੋ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਤੇ ਉਹ ਆ ਗਿਆ ਆਪਣਾ ਮੋਟਰਸਾਈਕਲ। ਤੇ ਆਹ ਮੇਰੀ ਰਾਣੀ ਆ, ਉਹ ਮੇਰੇ ਘਰ ਵਾਲੇ ਦੀ ਰਾਣੀ ਆ। ਹਾਂਜੀ, ਤੇ ਸਾਰਿਆਂ ਨੇ ਕਿਹਾ ਸੀਗਾ ਨਾ ਵੀ ਤੁਹਾਡੀ ਦੂਜੀ ਗੱਡੀ, ਦੂਜੀ ਵੀ ਉਹ ਖੜੀ ਹੈ ਜੀ ਬਲੈਰੋ। ਤੇ ਸੋ ਮੈਂ ਇੱਕ ਵਾਰ ਫੇਰ ਕਹਿਣਾ ਚਾਹੁੰਦੀ ਆ ਵੀ ਘਰੋਂ ਚੀਜ਼ ਆਪਾਂ ਗਵਾਉਣੀ ਨਹੀਂ, ਘਰੇ ਚੀਜ਼ ਲਿਆਉਣੀ ਆ। ਇਹ ਮੇਰਾ ਪਾਪਾ ਕਹਿੰਦਾ ਹੁੰਦਾ ਸੀਗਾ। ਤੇ ਆਹ ਸਾਨੂੰ ਬੱਬੂ ਬਾਈ ਦੀ ਵਾਈਫ ਨੇ ਦਿੱਤਾ ਸਮਾਨ। ਲੈ ਜਾਓ ਬੇਟੇ, ਲੈ ਜਾਓ, ਅੰਦਰ ਲੈ ਜਾਓ।
ਤੇ ਪਿਆਰ ਦਿੱਤਾ ਭੈਣ ਨੇ ਮੈਨੂੰ, ਸੂਟ ਦਿੱਤਾ, ਮੇਰੀ ਗੁੜੀਆ ਨੂੰ ਦਿੱਤਾ ਤੇ ਲੀੜਾ ਕੱਪੜਾ ਦਿੱਤਾ ਸਾਨੂੰ। ਅਸੀਂ ਪਹਿਲੀ ਵਾਰ ਗੱਡੀ ਲੈ ਕੇ ਗਏ ਸੀ, ਉਹਨਾਂ ਨੇ ਸਾਨੂੰ ਬੁਲਾਇਆ ਸੀਗਾ। ਤੇ ਸੋ ਮੇਰੇ ਪਾਪਾ ਜੀ ਕਹਿੰਦੇ ਹੁੰਦੇ ਸੀਗੇ ਵੀ ਪੁੱਤ, ਘਰੋਂ ਚੀਜ਼ ਗਵਾਣੀ ਨਹੀਂ ਚਾਹੀਦੀ, ਘਰੇ ਚੀਜ਼ ਆਣੀ ਚਾਹੀਦੀ ਆ। ਤੇ ਸੋ ਗੱਡੀਆਂ ਹੋਰ ਆਉਣਗੀਆਂ, ਇਹ ਤਾਂ ਕੁਝ ਵੀ ਨਹੀਂ ਜੀ ਤੁਹਾਡੇ ਪਿਆਰ ਦੇ ਸਦਕੇ। ਬਸ ਤੁਸੀਂ ਮੈਨੂੰ ਐਂ ਪਿਆਰ ਦਿੰਦੇ ਰਹੋ। ਆਜੋ ਜੀ, ਆਜੋ। ਚਲੋ ਠੀਕ ਆ ਫਰੈਂਡ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੋਰੀ ਮੂੰਹ ਸਾਡਾ ਹੱਸ ਰਿਹਾ, ਤੇ ਸੋਹਣੇ ਸੋਹਣੇ ਕਮੈਂਟ ਕਰਿਓ ਬਸ।